ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਬਿਲਕੁਲ ਜਿਹੜਾ ਸਾਹਮਣੇ ਦਫ਼ਤਰ ਹੈ, ਇਹ ਗਲਾਡਾ ਦਾ ਦਫ਼ਤਰ ਹੈ। ਮੇਰੇ ਦੋਸਤੋ, ਇਹ ਉਹ ਦਫ਼ਤਰ ਨੇ ਜਿਨ੍ਹਾਂ ਦਫ਼ਤਰਾਂ ਨੇ ਪੂਰੇ punjab ਦੇ ਵਿੱਚ ਕੋਹਰਾਮ ਮਚਾ ਰੱਖਿਆ ਹੈ। ਇਹਨਾਂ ਦਫ਼ਤਰਾਂ ਦੇ ਥਰੂ punjab ਦੀ ਲਗਭਗ 65,000 ਏਕੜ ਜ਼ਮੀਨ ਹੁਣ ਇਹ ਲੈਣ ਜਾ ਰਹੇ ਨੇ, ਐਕਵਾਇਰ ਕਰਨ ਜਾ ਰਹੇ ਨੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ, ਅਰਬਨ ਅਸਟੇਟ ਬਣਾਉਣ ਦੇ ਨਾਂ ਤੇ। ਪਰ ਦੋਸਤੋ, ਇੱਕ ਗੱਲ ਜ਼ਰੂਰ ਹੈ ਕਿ ਅਸੀਂ ਆਮ ਹੁਣ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੇਜਰੀਵਾਲ ਦੀ, ਭਗਵੰਤ ਮਾਨ ਦੀਆਂ ਵੀਡੀਓਜ਼ ਆਪਾਂ ਦੇਖ ਰਹੇ ਹਾਂ। ਭਗਵੰਤ ਮਾਨ ਤਾਂ ਇਹ ਕਹਿ ਰਿਹਾ ਹੈ ਕਿ ਤੁਹਾਡੀਆਂ ਜ਼ਮੀਨਾਂ ਲੈਣਗੇ, ਮੁਫਤ ਲੈ ਜਾਣਗੇ, ਉਹ ਵੀਡੀਓ ਸ਼ੋਅ ਕਰ ਰਿਹਾ ਹੈ। ਲੋਕਾਂ ਦੇ ਨਾਲ ਲੋਕਾਂ ਦਾ ਦਰਦ ਸਾਂਝਾ ਕਰਦਾ, ਦਰਦ ਵੰਡਾਉਂਦਾ ਨਜ਼ਰ ਆ ਰਿਹਾ ਹੈ। ਤੇ ਇਧਰਲੇ ਪਾਸੋਂ ਕੇਜਰੀਵਾਲ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਉੱਤੇ ਤੰਜ਼ ਕੱਸਦਾ, ਉਹਨਾਂ ਤੇ ਦੋਸ਼ ਲਾਉਂਦਾ ਕਿ ਇਹਨਾਂ ਨੇ ਵੱਡੀਆਂ ਵੱਡੀਆਂ ਕੰਪਨੀਆਂ ਤੋਂ, ਕਾਰਪੋਰੇਟ ਲੋਕਾਂ ਤੋਂ ਫੰਡਾਂ ਲੈ ਲਈਆਂ, ਇਲੈਕਸ਼ਨ ਫੰਡਾਂ ਲੈ ਲਈਆਂ ਤੇ ਤੁਹਾਡੀਆਂ ਜ਼ਮੀਨਾਂ ਲਈ ਕਾਨੂੰਨ ਬਣਾਉਣ ਵਾਸਤੇ। ਪਰ ਦੋਸਤੋ ਦੇਖੋ, ਜਿੰਨੀ ਵੱਡੀ ਲੋਕਾਂ ਨੇ ਉਮੀਦ ਨਾਲ punjab ਦੇ ਅੰਦਰ ਇਹਨਾਂ ਦੀ ਸਰਕਾਰ ਬਣਾਈ ਕਿ ਇਹ ਲੋਕ ਲੋਕਾਂ ਦੀ ਜ਼ਮੀਨ ਦੀ ਰਾਖੀ ਕਰਨਗੇ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨਗੇ। ਕਦੇ ਕਹਿੰਦੇ ਸੀਗੇ ਕਿ ਉਹਨਾਂ ਅਕਾਲੀ ਦਲ ਵਾਲਿਆਂ ਨੇ ਜਾਂ ਦੂਸਰਾ ਤੀਸਰਿਆਂ ਨੇ ਪੋਲੀਟੀਕਲ ਪਾਰਟੀਆਂ ਤੇ ਦੋਸ਼ ਲਾਉਂਦੇ ਸੀਗੇ ਕਿ ਲੜਕੀਆਂ ਨੂੰ ਕੁੱਟਿਆ, ਮਾਸਟਰਾਂ ਨੂੰ ਕੁੱਟਿਆ, ਕਿਸਾਨਾਂ ਨੂੰ ਕੁੱਟਿਆ, ਮਜ਼ਦੂਰਾਂ ਨੂੰ ਕੁੱਟਿਆ, ਤੇ ਸਾਡਾ ਸਮਾਂ ਆਏਗਾ ਤਾਂ ਅਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਮੁਲਾਜ਼ਮਾਂ ਨੂੰ ਆਜ਼ਾਦੀ ਹੋਏਗੀ protest ਕਰਨ ਦੀ, ਆਪਦੀ ਗੱਲ ਰੱਖਣ ਦੀ, ਔਰ ਅਸੀਂ ਕਿਸੇ ਨੂੰ ਅਜਿਹੇ ਹਾਲਾਤ ਹੀ ਨਹੀਂ ਬਣਨ ਦਿਆਂਗੇ ਕਿ ਲੋਕਾਂ ਨੂੰ ਧਰਨੇ ਲਾਉਣੇ ਪੈਣ। ਪਰ ਦੋਸਤੋ, ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਬਿਲਕੁਲ ਯੂ ਟਰਨ ਲੈ ਗਏ। ਕੇਜਰੀਵਾਲ ਨੂੰ ਉਹ ਗੱਲਾਂ ਭੁੱਲ ਗਈਆਂ ਜਿਹੜਾ ਦੂਸਰਿਆਂ ਦੇ ਉੱਤੇ ਦੋਸ਼ ਲਾਉਂਦਾ ਸੀ ਕਿ ਵੀ ਅਸੀਂ ਉਹਨਾਂ ਨੂੰ ਕਹਿੰਦਾ ਆਪਾਂ ਵੇਖਿਆ ਸਾਰੇ ਲੋਕਾਂ ਨੇ ਵੀਡੀਓ ਦੇ ਉੱਤੇ ਕਿ ਬਈ ਇਹਨਾਂ ਨੇ ਹੋਰਨਾਂ ਕੰਪਨੀਆਂ ਦੇ ਉੱਤੋਂ, ਵੱਡੀਆਂ ਵੱਡੀਆਂ ਕੰਪਨੀਆਂ ਤੋਂ ਪੈਸਾ ਲੈ ਕੇ, ਇਲੈਕਸ਼ਨ ਫੰਡ ਲੈ ਕੇ ਉਹਨਾਂ ਲਈ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਨੇ। ਤਾਂ ਪਰ ਦੋਸਤੋ, ਅੱਜ ਕੀ ਦੇਖ ਰਹੇ ਹਾਂ ਆਪਾਂ ਐਸ ਲੁਧਿਆਣੇ ਦੇ ਵਿੱਚ? ਅਸੀਂ ਅੱਜ ਸਵੇਰ ਤੋਂ ਦੇਖ ਰਹੇ ਹਾਂ, ਕੱਲ ਵੀ ਇੱਥੇ ਦੇਖਿਆ, ਪਰਸੋਂ ਵੀ ਦੇਖਿਆ, ਬਹੁਤ ਸਾਰੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ ਜਿਹੜੀਆਂ ਪਹਿਲਾਂ ਦੀਆਂ ਦੂਜੀਆਂ ਸਰਕਾਰਾਂ ਵੇਲੇ ਦੀਆਂ, ਉਹ ਹਜੇ ਡਿਵੈਲਪ ਨਹੀਂ ਹੋਈਆਂ। ਤੇ ਜੇਕਰ ਇੰਨੀ ਪਾਪੂਲੇਸ਼ਨ ਕਿਤੋਂ ਇਹਨਾਂ ਨੂੰ ਲੱਗਦਾ ਕਿ ਨਵੀਂ ਆ ਗਈ ਹੈ, ਉਹਨਾਂ ਨੂੰ ਘਰ ਦੇਣੇ ਨੇ, ਭਾਈ ਉਹ ਕਲੋਨੀਆਂ ਡਿਵੈਲਪ ਤਾਂ ਕਰ ਲਓ ਪਹਿਲਾਂ। ਮੋਹਾਲੀ ਦੇ ਲੋਕ ਪਿੱਟ ਰਹੇ ਨੇ, ਮੋਹਾਲੀ ਦੇ ਲੋਕ ਰੋ ਰਹੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਸਾਡੀਆਂ ਜ਼ਮੀਨਾਂ ਲਈਆਂ ਨੂੰ 14-14 ਸਾਲ ਹੋ ਗਏ, ਨਾ ਕਿਸੇ ਨੂੰ ਪਲਾਟ ਮਿਲ ਰਿਹਾ ਹੈ, ਨਾ ਕਿਸੇ ਨੂੰ ਕੋਈ ਸਹਾਰਾ ਮਿਲ ਰਿਹਾ ਹੈ। ਔਰ 14 ਸਾਲ ਤੋਂ ਲੋਕਾਂ ਨੂੰ ਪੈਸਾ, ਉਹਨਾਂ ਦੀ ਜ਼ਮੀਨਾਂ ਅਕਵਾਇਰ ਹੋ ਗਈਆਂ, ਜ਼ਮੀਨਾਂ ਲੈ ਲਈਆਂ, ਪਰ ਪਲਾਟ ਨਹੀਂ ਮਿਲਿਆ ਤੇ ਲੋਕ ਸੜਕਾਂ ਤੇ ਆ ਗਏ। ਸੜਕਾਂ ਤੇ ਠੇਲੇ ਲਾ ਕੇ ਆਪਦੇ ਪਰਿਵਾਰ ਪਾਲਣ ਲਈ ਮਜਬੂਰ ਹੋ ਗਏ ਨੇ। ਉਹੀ ਹਾਲਾਤ ਇੱਥੋਂ ਦੇ ਲੋਕਾਂ ਦਾ ਹੋਇਆ ਹੋਇਆ ਜਿਨ੍ਹਾਂ ਨੂੰ ਮੈਂ ਮਿਲਿਆ। ਤਾਂ ਮੇਰੀ ਬੇਨਤੀ ਹੈ ਕਿ ਫਿਰ ਇਹ ਜਿਹੜਾ ਪਹਿਲਾਂ ਵਾਲੇ ਹੀ ਇਹਨਾਂ ਤੋਂ ਡਿਵੈਲਪ ਨਹੀਂ ਹੋਏ, 3 ਸਾਲ, 3.5 ਸਾਲ ਸਰਕਾਰ ਚਲਾ ਲਈ, ਅੱਜ ਕੀ ਲੋੜ ਪੈ ਗਈ ਕਿ 65,000 ਏਕੜ ਰਕਬਾ ਇੱਕੋ ਦਮ ਅਕਵਾਇਰ ਕਰਨਾ ਹੈ ਔਰ ਉਹਦੇ ਚੋਂ ਲਗਭਗ 20,000 ਪਰਿਵਾਰ, ਲਗਭਗ 20,000 ਪਰਿਵਾਰ ਬੇਘਰ ਕਰਨਾ ਹੈ, ਜ਼ਮੀਨ ਤੋਂ ਰਹਿਤ ਕਰਨਾ ਹੈ, ਉਹਨਾਂ ਦਾ ਰੁਜ਼ਗਾਰ ਖੋਹਣਾ ਹੈ। ਉਹ ਕੱਲਾ 20,000 ਪਰਿਵਾਰ ਦਾ ਰੁਜ਼ਗਾਰ ਨਹੀਂ ਖੋਹਿਆ ਜਾਣਾ। ਉਹ ਤਾਂ ਜ਼ਿਮੀਂਦਾਰ ਕਿਸਾਨ ਜਿਨ੍ਹਾਂ ਦੀ ਜ਼ਮੀਨ, ਉਹ ਬੇਘਰ ਹੋਣੇ ਨੇ। ਇਸ ਤੋਂ ਵੱਖਰਾ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਕੇ ਆਪਦੀ ਪੇਟ ਪੂਜਾ ਕਰਦਾ, ਪੇਟ ਪਾਲਦਾ, ਆਪਦੇ ਬੱਚੇ ਪਾਲਦਾ ਹੈ, ਉਹ ਉਹਨਾਂ ਦੇ ਬਰਾਬਰ ਓਨੇ ਹੀ ਉਹ ਬੇਰੁਜ਼ਗਾਰ ਹੋਣਗੇ। ਤਾਂ ਇਹਦਾ ਮਤਲਬ 40, 45, 50 ਹਜ਼ਾਰ ਪਰਿਵਾਰ ਇਹਨਾਂ ਨੇ ਸਾਡੇ ਇੱਥੇ Punjab ਦੇ ਵਿੱਚੋਂ ਬੇਘਰ ਕਰ ਦੇਣਾ, ਬੇਰੁਜ਼ਗਾਰ ਕਰਨਾ ਹੈ। ਸੋ ਇਹ ਨਾ ਇਹਨਾਂ ਦੀਆਂ ਗੱਲਾਂ, ਦੁੱਖ ਦੀ ਗੱਲ ਇਹ ਹੈ ਕਿ 4 ਸਾਲ ਹੀ ਪਹਿਲਾਂ ਲੋਕਾਂ ਦੇ ਪੱਖ 'ਚ ਬੋਲਣ ਵਾਲੇ ਇੱਕਦਮ ਦੂਜੇ ਪਾਸੇ ਹੋ ਕੇ ਖੜ ਗਏ।
ਤਾਂ ਜਿਹੜੀ ਉਹਦੇ ਚੋਂ ਭਰਾਵੋ ਗੱਲ ਕੀ ਨਿਕਲ ਕੇ ਆਉਂਦੀ ਹੈ, ਆਪਾਂ ਦੋ ਚੀਜ਼ਾਂ, ਦੋ ਮੌਕੇ ਦੇਖੇ ਨੇ। ਪਹਿਲਾਂ ਆਉਂਦਿਆਂ ਸਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਆਉਂਦਿਆਂ ਸਾਰ ਇਹਨਾਂ ਨੇ ਜੁਮਲਾ ਮੁਸ਼ਤਰਕਾ ਮਾਲਕਣ ਵਾਲੀਆਂ ਜ਼ਮੀਨਾਂ ਜਿਹੜੀਆਂ ਲਗਭਗ 1.75 ਲੱਖ ਏਕੜ ਜ਼ਮੀਨ ਆ punjab ਦੇ ਵਿੱਚ, ਉਸ ਜ਼ਮੀਨ ਤੇ ਹੱਲਾ ਬੋਲਿਆ, ਹਮਲਾ ਬੋਲਿਆ ਕਿ ਇਹਨੂੰ ਪੰਚਾਇਤੀ ਕਰੋ, ਜਿਹੜੀ ਕਿ ਕਿਸਾਨਾਂ ਦੀ ਜ਼ਮੀਨ ਸੀ, ਕਿਸਾਨਾਂ ਦੀ ਕਾਟ ਕੱਟ ਕੇ ਪਈ ਜ਼ਮੀਨ ਹੈ, ਉਹਦੇ ਤੇ ਹਮਲਾ ਬੋਲ ਕੇ ਪੰਚਾਇਤੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉੱਥੇ ਇਹਨਾਂ ਦਾ ਫੌ ਨਾ ਪਿਆ, ਲੋਕਾਂ ਨੇ ਵਿਰੋਧ ਕੀਤਾ, ਤੇ ਫਿਰ ਆਹ ਨਵਾਂ ਪ੍ਰੋਸੈਸ ਕੱਢ ਲਿਆ, ਜਿਹਦੇ 'ਚ ਕਹਿੰਦੇ ਨੇ ਕਿ 3-3 ਕਰੋੜ, 1-1 ਕਰੋੜ ਵਾਲੀ ਜ਼ਮੀਨ 3-3 ਕਰੋੜ ਦੀ ਵਿਕ ਜੇਗੀ, 3 ਗੁਣਾ ਮੁਨਾਫਾ ਹੋ ਜਾਏਗਾ ਕਿਸਾਨਾਂ ਨੂੰ। ਉਹਨਾਂ ਦੇ ਬਾਰੇ 'ਚ ਜੇ ਗੱਲ ਕਰੀਏ ਭਾਈ, ਲੈਂਡ ਜਿਹੜਾ ਐਕੁਜੀਸ਼ਨ ਐਕਟ ਹੈ, ਉਹ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਤਾਂ ਸਿੱਧਾ ਹੀ ਕਿਹਾ ਹੋਇਆ ਹੈ ਕਿ 4 ਗੁਣਾ ਪੈਸੇ, ਮਾਰਕੀਟ ਤੋਂ 4 ਗੁਣਾ ਪੈਸੇ ਦੇ ਕੇ ਜ਼ਮੀਨ ਐਕਵਾਇਰ ਕਰਨੀ ਹੈ। ਫਿਰ 1 ਕਰੋੜ ਵਾਲੀ ਜ਼ਮੀਨ ਹੈ ਜਿਹੜੀ, ਉਹ ਤਾਂ 4 ਕਰੋੜ ਦੀ ਵੈਸੇ ਹੀ ਬਣਦੀ ਹੈ। ਜੇਕਰ ਇਹਨਾਂ ਨੂੰ ਜ਼ਮੀਨਾਂ ਦੇਣ ਤੋਂ ਪਹਿਲਾਂ ਇਹ ਜ਼ਮੀਨਾਂ ਕਿਸਾਨਾਂ ਦੀ ਰਾਖੀ ਕਰਨ ਵਾਲੀ ਜੇ ਗੱਲ ਕਰਦਾ ਭਗਵੰਤ ਮਾਨ, ਤਾਂ ਫਿਰ ਜਾਂ ਤਾਂ ਇਹ ਬਣਦਾ ਕਿ ਜ਼ਮੀਨਾਂ ਅਕਵਾਇਰ ਕਰਦੇ ਸਿੱਧੀਆਂ ਔਰ ਜ਼ਮੀਨਾਂ ਦੇ ਰੇਟ ਵਧਾ ਕੇ 5 ਗੁਣੇ, 7 ਗੁਣਾ, 10 ਗੁਣਾ ਜ਼ਮੀਨਾਂ ਦੇ ਰੇਟ ਵਧਾਉਂਦਾ ਪਹਿਲਾਂ ਤੇ ਫਿਰ ਅਕਵਾਇਰ ਹੁੰਦੀਆਂ, ਤਾਂ ਕਿ ਸਾਡੇ ਕਿਸਾਨਾਂ ਨੂੰ ਉਹਦਾ ਕੋਈ ਦੋ ਪੈਸੇ ਮਿਲਦੇ। ਪਰ ਦੁੱਖ ਦੀ ਗੱਲ ਹੈ ਵੀ ਜੇ ਪੈਸੇ ਮਿਲ ਵੀ ਜਾਣਗੇ, ਜੇ ਉਹਨਾਂ ਨੂੰ ਪੈਸੇ ਮਿਲ ਵੀ ਜਾਣਗੇ, ਤਾਂ ਇੰਨੇ ਪਰਿਵਾਰ ਵਸਣਗੇ ਕਿੱਥੇ ਜਾ ਕੇ, ਉਹਨਾਂ ਦਾ ਵਸੇਬਾ ਕਿੱਥੇ ਹੋਏਗਾ? ਸੋ ਇਸ ਲਈ ਇਸ ਇਲਾਕੇ ਦੇ ਵਿੱਚ ਘੁੰਮ ਕੇ ਜਿਹੜਾ ਅਸੀਂ ਸਾਡੇ ਵੀਰਾਂ ਨੂੰ ਮਿਲੇ ਆ, ਉਹਦੇ ਤੋਂ ਜੋ ਨਿਕਲ ਕੇ ਆਈ ਆ ਗੱਲ ਸਾਹਮਣੇ ਬਾਹਰ ਆਈ ਹੈ, ਲੋਕ ਬਿਲਕੁਲ ਜਿਹੜਾ ਝੂਠਾ ਪ੍ਰਚਾਰ ਕਰ ਰਹੇ ਨੇ ਕਿ ਲੋਕ ਸਾਡੇ ਨਾਲ ਸਹਿਮਤ ਆ, ਲੋਕ ਜ਼ਮੀਨ ਦੇਣ ਨੂੰ ਤਿਆਰ ਹੈ। ਪਿੰਡ ਪਿੰਡ ਲੋਕ ਤਰਾਹ ਤਰਾਹ ਕਰ ਰਹੇ। ਅਸੀਂ ਇਹਨਾਂ ਪਿੰਡਾਂ 'ਚ 7 ਤਰੀਕ ਨੂੰ ਜਿਹੜਾ protest ਕੀਤਾ ਜਾਣਾ, ਲੁਧਿਆਣੇ ਜ਼ਿਲ੍ਹੇ ਦੇ ਜੋਧਾ ਪਿੰਡ ਦੇ ਵਿੱਚ ਵੱਡਾ ਇਕੱਠ ਕਰਨਾ ਹੈ। ਲੱਖਾਂ ਦੀ ਗਿਣਤੀ 'ਚ ਕਿਸਾਨ ਇਕੱਠੇ ਹੋਣਗੇ ਔਰ ਇਸ ਲੈਂਡ ਪੂਲਿੰਗ ਦੇ ਖਿਲਾਫ protest ਕਰਨਗੇ ਔਰ ਹਰ ਹਾਲਤ ਦੇ ਉੱਤੇ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਸਰਕਾਰ ਨੂੰ ਪਿੱਛੇ ਧੱਕਾਂਗੇ। ਇੱਕ ਮਰਲਾ ਪੈਲੀ ਕਿਸਾਨਾਂ ਨੂੰ ਦੀ ਜਾਣ ਨਹੀਂ ਦੇਵਾਂਗੇ। ਔਰ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੂੰ ਮਿਲੇ ਆ, ਉਹ ਕਿਸਾਨ ਵੀ ਇਹੀ ਕਹਿ ਰਹੇ ਨੇ ਕਿ ਅਸੀਂ ਮਰ ਜਾਂਗੇ, ਆਪਦੀਆਂ ਜ਼ਮੀਨਾਂ ਨਹੀਂ ਦੇਵਾਂਗੇ। ਸੋ ਇਸ ਲਈ ਮੈਂ ਬੇਨਤੀ ਕਰਦਾ ਹਾਂ ਇਸ ਇਲਾਕੇ ਦੇ ਸਮੂਹ ਕਿਸਾਨ ਭਰਾਵਾਂ ਨੂੰ ਕਿ ਦੋਸਤੋ, ਚਿੰਤਾ ਨਾ ਕਰਿਓ, ਜਥੇਬੰਦੀਆਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਖੜੇ ਆ। ਐਸਕੇਐਮ ਨਾਨ ਪੋਲੀਟੀਕਲ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜਾ ਹੈ। ਨਹੀਂ ਜ਼ਮੀਨਾਂ ਜਾਣ ਦਿਆਂਗੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਸਰਕਾਰ, ਕੀ ਕਰ ਸਕਦੀ ਹੈ? ਗੋਲੀਆਂ ਮਾਰ ਸਕਦੀ ਹੈ, ਡਾਂਗਾਂ ਮਾਰ ਸਕਦੀ ਹੈ, ਜੇਲ੍ਹਾਂ ਸਿੱਟ ਸਕਦੀ ਹੈ, ਲੇਕਿਨ ਜ਼ਮੀਨ ਨਹੀਂ ਜਾਣ ਦਿਆਂਗੇ। ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰੋ ਕਿ 7 ਤਰੀਕ ਨੂੰ, ਆ ਜਿਹੜਾ 7 ਅਗਸਤ ਆ ਰਿਹਾ ਹੈ, 7 ਅਗਸਤ ਨੂੰ ਆਪਾਂ ਵੱਡਾ ਇਕੱਠ ਕਰਨਾ ਹੈ ਲੁਧਿਆਣਾ ਡਿਸਟ੍ਰਿਕਟ ਦੇ ਜੋਧਾ ਪਿੰਡ ਦੀ ਦਾਣਾ ਮੰਡੀ ਦੇ ਵਿੱਚ। ਆਪ ਸਭ ਨੇ ਪਰਿਵਾਰਾਂ ਸਮੇਤ ਉਹਦੇ ਵਿੱਚ ਹਾਜ਼ਰੀ ਲਵਾਉਣੀ ਹੈ, ਤਾਂ ਕਿ ਸਰਕਾਰ ਨੂੰ ਦੱਸ ਦਈਏ ਕਿ ਜੇਕਰ ਕਿਸਾਨਾਂ ਦੀ ਜ਼ਮੀਨ ਵੱਲ ਅੱਖ ਪੱਟ ਕੇ ਦੇਖਿਆ, ਉਹ 'ਚ ਪੈਰ ਪਾਇਆ, ਤਾਂ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਸੋ ਇਹਨਾਂ ਨੇ ਜਿਸ ਤਰ੍ਹਾਂ ਗਿਰਗਿਟ ਦੀ ਤਰ੍ਹਾਂ ਰੰਗ ਬਦਲਿਆ ਹੈ, ਇਹ ਬਿਲਕੁਲ ਠੱਗਾਂ ਦੀ ਸਰਕਾਰ ਨਿਕਲੀ ਹੈ। ਆਪਾਂ ਭਰਾਵੋ ਬਦਲਾਅ ਚਾਹੁੰਦੇ ਸੀ, ਇੱਥੇ ਬਦਲਾਅ ਆ ਗਿਆ ਬਹੁਤ ਵੱਡਾ, ਕਿਉਂਕਿ ਠੱਗ ਲੈ ਆਂਦੇ, ਠੱਗਾਂ ਨੇ ਆਪਣੇ ਨਾਲ ਠੱਗੀ ਮਾਰਨੀ ਸ਼ੁਰੂ ਕੀਤੀ ਹੈ, ਲੇਕਿਨ ਠੱਗਾਂ ਨੂੰ ਠੱਗੀ ਮਾਰਨ ਨਹੀਂ ਦੇਣੀ। ਤਕੜੇ ਹੋਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।